ਲੋਕਾਂ ਨੂੰ cancer ਦੇ ਪ੍ਰਤੀ ਜਾਗਰੂਕ ਕਰਨ ਲਈ world cancer care charitable society ਨੇ ਸਰਵਹਿਤਕਾਰੀ ਸਕੂਲ ਧੂਰਾ 'ਚ ਇੱਕ ਸਕਰੀਨਿੰਗ ਕੈਂਪ ਦਾ ਆਯੋਜਨ ਕੀਤਾ।
ਦਾਰੂ ਦੁਆ ਕਰਦੇ, ਵਾਹਿਗੁਰੂ ਮੈਨੂੰ ਬਚਾ ਲਈ, ਭਾਵੇਂ ਮੇਰੀਆਂ ਗਲਤੀਆਂ। ਤੁਸੀਂ ਜਾਣਾ ਤਾਂ ਹਸਪਤਾਲ ਪੈਣਾ, ਹਸਪਤਾਲ ਤੁਹਾਡੇ ਕੋਲੇ ਹੈ ਨਹੀਂ। ਐਵਰੇਜ ਏਜ ਛਪੰਜਾ ਸਾਲ ਔਰਤ ਦੀ ਪੰਜਾਬ ਦੀ, ਸਾਰੀ ਇੰਡੀਆ ਦੀ ਰਿਚ ਸਟੇਟ ਹੈ, ਹਸਪਤਾਲ ਤੁਹਾਡੇ ਕੋਲ ਹੈ ਨਹੀਂ। ਅਜੇ ਮੈਂ ਡੇਰੇ ਨਹੀਂ ਗਿਣੇਗੇ ਬਾਬਿਆਂ ਦੇ। ਬਾਬੇ ਫਿਰ ਮੈਨੂੰ ਫੋਨ ਕਰਦੇ ਆ cancer ਦੇ, ਜਿਹੜੇ ਲੋਕਾਂ ਦਾ ਥੌਲਿਆਂ ਨਾਲ cancer ਠੀਕ ਕਰਦੇ, ਲੋਕਾਂ ਦਾ ਥੌਲਿਆਂ ਨਾਲ ਕਰਦੇ। ਬਾਬੇ ਨੂੰ cancer, ਕੁਲਵੰਤ ਸਿੰਘ ਨੂੰ ਪੁੱਛੋ cancer ਵਾਲੇ ਨੂੰ ਕਿੱਥੇ ਜਾਵਾਂ। ਠੀਕ ਹੈ, why you living false life ਯਾਰ? ਕਿਉਂ ਫੋਕੀ ਜ਼ਿੰਦਗੀ ਜਿਉਂਦੇ? ਕੋਸ਼ਿਸ਼ ਕਰਿਆ ਕਰੋ ਕਿ ਅੱਜ ਮੈਂ ਕੀ ਕੀਤਾ ਸਵੇਰ ਤੋਂ ਲੈ ਕੇ ਸ਼ਾਮ। ਮਾਨਸ ਦੇਹ ਦੁਰਲੱਭ ਹੈ। ਇੱਕ ਨਾ ਸਾਨੂੰ ਜਿਹੜੇ ਸਾਡੇ ਰਾਗੀ ਢਾਡੀ ਹੈ, ਗਲਤ ਗੱਲ ਕਹੇ ਤੇ ਦਸ ਮੰਥ ਸੌ। ਗੁਰੂ ਸਾਹਿਬ ਨੇ ਕਿਹਾ ਸੀ, ਕੁਲਵੰਤ ਸਿੰਘ, ਜੇ ਤੈਨੂੰ ਸੌ ਸਾਲ ਦੀ ਜ਼ਿੰਦਗੀ ਦਿੱਤੀ ਹੈ ਨਾ, ਦਸ ਸਾਲ ਮੈਨੂੰ ਦੇ। ਇਹਦੇ ਚੋਂ ਦਸ ਮੈਂ ਸੌ ਮੰਗਿਆ ਸੀ, ਕਿਉਂਕਿ ਮਾਨਸ ਦੇਹ ਦੁਰਲੱਭ ਹੈ। ਚੁਰਾਸੀ ਲੱਖ ਦੀ ਜੂਨੀ ਦੇ ਵਿੱਚੋਂ ਵਧੀਆ ਜੂਨ ਦਿੱਤੀ ਸੀ, ਇਹਦੇ ਵਿੱਚੋਂ ਦਾਨ ਕਰ। ਨਹੀਂ, ਮੇਰਾ ਗੁਰੂ ਮੈਥੋਂ ਨਹੀਂ ਕੁਝ ਮੰਗਦਾ, ਨਹੀਂ ਮੰਗਦਾ। ਅਸੀਂ ਇੰਨੇ ਢੀਠ ਹੋ ਚੁੱਕੇ।
ਬੀਬੀਆਂ, ਭੈਣਾਂ, ਬੱਚੇ, ਮਾਤਾਵਾਂ, ਸਾਰੇ ਲੋਕ ਇਸ ਚੀਜ਼ ਤੋਂ ਡਰਦੇ ਆ ਵੀ ਇਹ ਯਾਰ ਕਿਤੇ ਨਿਕਲ ਨਾ ਆਵੇ। ਸੋ ਸਾਰਿਆਂ ਨੂੰ ਬੇਨਤੀ ਇਹੀ ਹੈ, ਅੱਜ ਨਹੀਂ ਤਾਂ ਕੱਲ੍ਹ ਸਹੀ, ਕਦੇ ਵੀ ਦੇਰ ਨਹੀਂ ਹੁੰਦੀ। ਪਰ ਸਾਰਿਆਂ ਨੂੰ ਜਿਵੇਂ ਅੱਜ ਦਾ ਮੈਂ ਰਸ਼ ਦੇਖ ਕੇ ਉਹ ਲਾ ਰਿਹਾ ਵੀ ਕੁਛ ਜਿਵੇਂ ਲੋਕ ਅਵੇਅਰ ਨਹੀਂ, ਡਰਦੇ ਆ ਵੀ ਇਹ ਕਾਹਨੂੰ ਚੈੱਕ ਕਰਾਉਣਾ, ਜੇ ਨਿਕਲਿਆ ਆਪਣਾ ਤਾਂ ਘਰ ਵਿਕ ਜੂ। ਸੋ ਇਹ ਅਵੇਅਰਨੈਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਆਪਾਂ ਨੂੰ ਅਵੇਅਰ ਹੋਣਾ ਪੈਣਾ ਇਹ ਚੀਜ਼ ਤੋਂ, ਡਰਨਾ ਡਰਨ ਦੀ ਲੋੜ ਨਹੀਂ ਹੈਗੀ। ਸੋ ਤੁਹਾਡਾ ਇੱਕ ਵਾਰੀ ਫਿਰ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਕਿਉਂਕਿ ਆਪਾਂ ਕੈਂਪ ਸ਼ੁਰੂ ਕਰਨਾ ਜੀ। ਸਪੈਸ਼ਲ ਤੌਰ ਦੇ ਉੱਤੇ ਸਰਬਹਿਤਕਾਰੀ ਜਿੰਨੀ।